ਬੰਨ੍ਹਦਾ ਸੀ ਤੇ ਅਸੀਂ ਦੇਖੀ, ਮਗਰ ਕੋਈ ਕੁੱਤੀ ਮਾਰ ਕੇ ਸਿੱਟ ਗਿਆ। ਲੈ ਇੰਨੇ ਬੇਰਹਿਮ ਲੋਕ ਦੇਖ ਲਓ, ਪਤਾ ਨਹੀਂ ਕਿਸੇ ਨੇ ਦਵਾਈ ਪਾਈ ਆ, ਪਤਾ ਨਹੀਂ ਕੀ ਕੀਤਾ। ਤੇ ਆਹ ਦੇਖੋ, ਆਹ ਦੇਖੀ ਵਿਚਾਰੀ ਦੀ ਰੱਸੀ ਨਾਲ ਲੱਤ ਬੰਨ੍ਹ ਰੱਖੀ ਆ। ਲਓ, ਆਹ ਪਈ ਆ ਲੈ, ਰੱਸੀ ਨਾਲ ਲੱਤ ਬੰਨ੍ਹੀ ਪਈ ਆ ਦੇਖੀ, ਤੇ ਮਾਰ ਕੇ ਕੋਈ ਇੱਥੇ ਹੀ ਸਿੱਟ ਗਿਆ ਕੰਜਰ। ਐ ਨਹੀਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਚੱਲ ਜੇ ਮਰ ਗਈ ਤਾਂ ਇਹਨੂੰ ਦੱਬ ਦੋ। ਇਧਰੋਂ ਘੜੀਸ ਕੇ ਲੈ ਕੇ ਆਏ ਨੇ, ਇੱਥੇ ਸਿੱਟ ਗਏ। ਲੈ ਇਹ ਕੋਈ ਚੰਗੀ, ਰੱਬ ਵੀ ਦੇਖਦਾ ਨਾ, ਇਹ ਕੋਈ ਚੰਗੀ ਚੀਜ਼ ਤਾਂ ਇਹਨੂੰ ਮਿਲਣੀ ਨਹੀਂ ਇਹ ਬੰਦੇ ਨੂੰ ਜਿਹਨੇ ਇਹ ਕੰਮ ਕੀਤਾ ਗਾ। ਤੇ ਬਸ ਹੁਣ ਆਪਾਂ ਇਹਨੂੰ ਦੱਬ ਦਿੰਦੇ ਆ ਯਾਰ, ਐਡੀ ਤਾਂ ਕੋਈ ਗੱਲ ਨਹੀਂ ਤੀ, ਚੱਲ ਮਰ ਗਈ ਤੀ ਕੋਈ ਚੱਕਰ ਨਹੀਂ, ਦੱਬ ਤਾਂ ਸਕਦਾ ਤੀ ਨਾ ਬੰਦਾ। ਇਹ ਲੋਕਾਂ ਦਾ ਸਰਿਆ ਪਿਆ, ਇਹੀ ਤਾਂ ਕਲਯੁੱਗ ਆ। ਦੇਖੋ ਜੀ, ਇਹ ਲੋਕਾਂ ਦਾ ਭੈਣ ਮੇਰੇ ਤੋਂ ਗਾਲਾਂ ਨਿਕਲਦੀਆਂ ਨੇ, ਸਰਿਆ ਪਿਆ ਹੂੰ, ਬਹੁਤ ਮਾੜੀ ਗੱਲ ਆ। ਤੇ ਪਰਮਾਤਮਾ ਇਹਦੀ ਆਤਮਾ ਨੂੰ ਤਾਂ ਸ਼ਾਂਤੀ ਦੇਵੇ, ਉਹਨਾਂ ਨੂੰ ਪਰ ਦੇਖੇ ਜਿਨ੍ਹਾਂ ਨੇ ਇਹ ਕੰਮ ਕੀਤਾ ਗਾ। ਵੀ ਤੁਸੀਂ ਉਹ ਕਰਦੇ ਹੋ ਵੀ ਤੁਸੀਂ ਇਹਨੂੰ ਮਾਰਿਆ ਹੈ, ਚੱਲ ਜੇ ਮਾਰਿਆ ਨਹੀਂ ਮਰੀ ਆ ਤਾਂ ਵੀ ਇਹਨੂੰ ਉਹ ਤਾਂ ਕਰਨਾ ਚਾਹੀਦਾ ਵਿਚਾਰੀ ਨੂੰ। ਐ ਨਹੀਂ ਵੀ ਹਾਂ ਵੀ ਅਸੀਂ ਦੱਬ ਦਈਏ, ਹੈਂ। ਲੋਕਾਂ ਦਾ ਜਮੀ ਸਰਿਆ ਪਿਆ ਮੇਰੇ ਸਾਲਿਆਂ ਦਾ। ਵਿਚਾਰੀ ਇਹ ਵੀ ਰੱਬ ਦਾ ਜੀ ਆ, ਕਲਯੁੱਗ ਆ ਇਹ। ਤੇ ਹੇ ਰੱਬਾ, ਹੁਣ ਇਹ ਜਿਵੇਂ ਇਹਨੂੰ ਵਿਚਾਰੀ ਮਰੀ ਨੂੰ ਕੋਈ ਘੜੀਸ ਕੇ ਇੱਥੇ ਆਇਆ, ਇਧਰੋਂ ਹੀ ਦੇਖੋ ਉਧਰੋਂ ਲੈ ਕੇ ਆਇਆ, ਸਾਡੇ ਘਰ ਦੇ ਮਗਰ ਇੱਥੇ ਸਿੱਟੀ ਪਈ ਤੀ ਇਹ। ਜਿਵੇਂ ਇਹਨੂੰ ਕਿਸੇ ਨੇ ਸਿੱਟਿਆ ਤਾਂ ਰੱਬਾ ਹੁਣ ਤੂੰ ਹੀ ਦੇਖਣਾ। ਤੇ ਬਾਕੀ ਪਰਮਾਤਮਾ ਤੇ ਬਾਕੀ ਧੰਨਵਾਦ ਬਾਈ, ਇਹੋ ਜਿਹੀਆਂ ਗਲਤੀਆਂ ਤੋਂ ਰੱਬ ਬਚਾਵੇ, ਇਹੋ ਜਿਹੀ ਗਲਤੀ ਪਰ ਕਰਨੀ ਨਹੀਂ ਚਾਹੀਦੀ।